ਹਾਂਜੀ, ਮੈਂ ਸਵਾਗਤ ਕਰਦਾ ਮੇਰੀ ਅੱਜ ਦੀ ਇਸ ਵੀਡੀਓ ਵਿੱਚ। ਸੋ ਅੱਜ ਆਪਾਂ ਪੰਜਾਬੀ ਲੋਕ ਬੋਲੀ ਨਾਲ ਸੰਬੰਧਿਤ ਕੁਝ ਹੋਰ ਪੰਕਤੀਆਂ ਲੈ ਕੇ ਆਏ ਹਾਂ, ਜਿਹਦੇ ਵਿੱਚ ਅੱਜ ਆਪਣੀ ਜਿਹੜੀ ਲੋਕ ਬੋਲੀ ਦਾ ਵਿਸ਼ਾ ਹੈਗਾ ਜੀ, ਜਿਹੜੀ ਆਪਣੇ ਮੌਜੂਦਾ ਸਮੇਂ ਵਿੱਚ ਸਿਆਸਤਦਾਨਾਂ ਜਾਂ ਨੇਤਾਵਾਂ ਦੀ ਸਥਿਤੀ ਹੈ। ਸੋ ਪੰਕਤੀਆਂ ਸੁਣ ਕੇ: ਚਿੱਟਾ ਖੱਦਰ ਦਾ ਸੂਟ ਸਵਾ ਲਿਆ, ਉੱਤੇ ਦੀ ਜਾਕਟ ਪਾ ਕੇ, ਦਿਲ ਤਾਂ ਤੇਰਾ ਕਾਲਾ ਸੁਣੀਦਾ, ਫਿਰਦਾ ਭੇਸ ਵਟਾ ਕੇ, ਕਿਧਰੇ ਦੰਗੇ ਕਿਧਰੇ ਅੱਗਾਂ, ਫੁੱਟ ਲੋਕਾਂ ਵਿੱਚ ਪਾਵੇਂ, ਹੱਥ ਬੰਨ੍ਹ ਬੰਨ੍ਹ ਕੇ ਵੋਟਾਂ ਮੰਗਦਾ, ਸ਼ਰਮ ਜ਼ਰਾ ਨਾ ਆਵੇ, ਵੋਟਾਂ ਦੇ ਡੱਬਿਆਂ 'ਚੋਂ ਮੁੱਕਦੇ ਕਿਧਰੇ ਨਾ ਥਿਆਵੇਂ, ਵੋਟਾਂ ਦੇ ਡੱਬਿਆਂ 'ਚੋਂ ਮੁੱਕਦੇ ਕਿਧਰੇ ਨਾ ਥਿਆਵੇਂ। ਸੋ ਇਹ ਸੀ ਅੱਜ ਆਪਣੀ ਜਿਹੜੀ ਲੋਕ ਬੋਲੀ ਦੀਆਂ ਪੰਕਤੀਆਂ, ਜਿਨ੍ਹਾਂ ਰਾਹੀਂ ਆਪਾਂ ਨੇ ਜੋ ਮੌਜੂਦਾ ਸਮੇਂ ਵਿੱਚ ਆਪਣੇ ਸਿਆਸਤਦਾਨਾਂ ਜਾਂ ਨੇਤਾਵਾਂ ਦੀ ਸਥਿਤੀ ਹੈ, ਉਹਨਾਂ ਬਾਰੇ ਕੀ ਹੈ, ਇਸ ਲੋਕ ਬੋਲੀ ਵਿੱਚ ਆਪਾਂ ਵਿਚਾਰਿਆ ਹੈ। ਜੋ ਆਪਣੇ ਤੋਂ ਵੋਟਾਂ ਤਾਂ ਹੱਥ ਬੰਨ੍ਹ ਬੰਨ੍ਹ ਕੇ ਮੰਗਦੇ ਨੇ ਅਤੇ ਫਿਰ ਅਲੋਪ ਹੀ ਹੋ ਜਾਂਦੇ ਨੇ 5 ਸਾਲ ਲਈ, ਅਤੇ ਉਹ ਕੀ ਕਰਦੇ ਨੇ, ਲੋਕਾਂ 'ਚ ਜਾਤ ਸੰਬੰਧੀ, ਧਰਮ ਸੰਬੰਧੀ ਜਾਂ ਆਪਸੀ ਫੁੱਟ ਪਾ ਕੇ ਉਹਨਾਂ ਨੂੰ ਲੜਾਉਂਦੇ ਨੇਗੇ। ਸੋ ਉਹਨਾਂ ਦਾ ਮੇਨ ਮਕਸਦ ਕੀ ਹੁੰਦਾ ਹੈ? ਫੁੱਟ ਪਾਓ ਅਤੇ ਰਾਜ ਕਰੋ। ਸੋ ਆਪਾਂ ਨੂੰ ਕੀ ਹੈ, ਇਹੋ ਜਿਹੀ ਜਿਹੜੀ ਨਕਾਰਾਤਮਕ ਜਿਹੜੀ ਫੁੱਟ ਪਾਓ ਨੀਤੀ ਆ, ਉਹਦੇ ਵਿਰੁੱਧ ਆਵਾਜ਼ ਉਠਾਉਣੀ ਚਾਹੀਦੀ ਹੈ। ਸੋ ਤੁਸੀਂ ਕਿੰਨੇ ਸਹਿਮਤ ਹੋ ਮੇਰੀ ਇਸ ਲੋਕ ਬੋਲੀ ਨਾਲ, ਆਪਦੇ ਕਮੈਂਟ ਜ਼ਰੂਰ ਦੱਸਣਾ। ਜੇ ਤੁਹਾਨੂੰ ਅੱਜ ਦੀ ਇਹ ਵੀਡੀਓ ਵਧੀਆ ਲੱਗੀ, ਵੀਡੀਓ ਨੂੰ ਲਾਈਕ, ਜੇ ਹੁਣ ਤੱਕ ਮੇਰੇ ਚੈਨਲ ਨੂੰ ਨਹੀਂ ਸਬਸਕ੍ਰਾਈਬ ਕੀਤਾ ਤਾਂ ਜ਼ਰੂਰ ਸਬਸਕ੍ਰਾਈਬ ਕਰ ਲਿਓ ਅਤੇ ਇਸ ਨੂੰ ਵੱਧ ਤੋਂ ਵੱਧ ਜ਼ਰੂਰ ਸ਼ੇਅਰ ਕਰ ਦਿਓ, ਤਾਂ ਕਿ ਲੋਕਾਂ ਵਿੱਚ ਮੌਜੂਦਾ ਸਮੇਂ ਵਿੱਚ ਜੋ ਸਿਆਸਤਦਾਨਾਂ ਦੀ ਸਥਿਤੀ ਹੈ, ਉਹਨਾਂ 'ਤੇ ਚਾਨਣਾ ਪਵੇ ਅਤੇ ਉਹ ਸਮਝਣ ਵੀ ਜਿਹੜੇ ਆਪਣੇ ਸਿਆਸਤਦਾਨ ਨੇ ਜਾਂ ਨੇਤਾ ਨੇ, ਉਹ ਆਪਾਂ ਨੂੰ ਫੁੱਟ ਪਾ ਕੇ ਪਾੜ ਰਹੇ ਨੇ। ਅਸਲ 'ਚ ਉਹਨਾਂ ਦਾ ਮਤਲਬ ਮੇਨ ਮਕਸਦ ਹੀ ਇਹ ਹੈ ਵੀ।